ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗਿਆਨ ਧਿਆਨ ਕਿਛ ਕਰਮ ਨ ਜਾਣਾ ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਡੰਡਉਤ ਬੰਦਨ ਅਨਿਕ ਬਾਰ ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ ਪਰਿਓ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਧ ਸੰਗਤ, ਵਾਹਿਗੁਰੂ ਪਰਮਾਤਮਾ ਜੀ ਨੇ ਬਖਸ਼ਿਸ਼ ਕਰਕੇ ਮਨੁੱਖਾ ਦੇਹੀ ਦਿੱਤੀ ਆ। ਸਤਿਗੁਰੂ ਜੀ ਉਧਾਰ ਕਰਨ ਵਾਸਤੇ ਉਪਦੇਸ਼ ਬਖਸ਼ਿਸ਼ ਕਰਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹ ਜਗਤ ਮੇ ਕਿਨ ਜਪਿਓ ਗੁਰ ਮੰਤ। ਸਾਧ ਸੰਗਤ, ਪਿੱਛੇ ਮਹਾਰਾਜ ਨੇ ਉਪਦੇਸ਼ ਕੀਤਾ ਸੀ, ਸੰਗ ਸਖਾ ਸਭ ਤਜ ਗਏ। ਕਈ ਵਾਰੀ ਵਾਹਿਗੁਰੂ ਪਰਮਾਤਮਾ ਜੀ ਨੇ ਜਿਸ ਭਗਤ ਨੂੰ ਨਾਮ ਜਪਾਉਣਾ ਹੁੰਦਾ ਵਾ, ਉਹ ਇਹ ਵਿਧੀ ਬਣਾ ਦਿੰਦੇ ਨੇ ਕਿ ਉਹਨੂੰ ਸਾਰਿਆਂ ਤੋਂ ਵੱਖਰਾ ਕਰ ਦਿੰਦੇ ਆ ਕਿ ਲੈ ਭਾਈ ਹੁਣ ਤੂੰ ਸਾਰਿਆਂ ਤੋਂ ਵੱਖਰਾ ਕਰ ਦਿੱਤਾ, ਤੈਨੂੰ ਹੁਣ ਤੂੰ ਨਾਮ ਜਪੀ ਜਾ ਤੇ ਸੰਤਾਂ ਦੀ ਸੰਗਤ ਕਰ, ਸੰਤਾਂ ਦੀ ਸੇਵਾ ਕਰ। ਪਰ ਇਸ ਸ਼ਲੋਕ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਸਾਧ ਸੰਗਤ, ਜਦੋਂ ਦਾ ਸੰਸਾਰ ਸਾਜਿਆ ਬਹੁਤ ਦੁਨੀਆ ਚਲੀ ਗਈ ਆ, ਚੇਤੇ ਹੀ ਨਹੀਂ ਗਾ ਕਿ ਕਿੰਨੇ ਰਾਜੇ ਹੋ ਕੇ ਚਲੇ ਗਏ ਆ, ਕਿੰਨੀ ਪ੍ਰਜਾਵਾਂ ਹੋ ਕੇ ਚਲ ਗਈਆਂ, ਕਿੰਨੀਆਂ ਸੰਸਕ੍ਰਿਤੀਆਂ ਚਲ ਗਈਆਂ, ਕੋਈ ਚੇਤੇ ਨਹੀਂ ਗਾ। ਪਰ ਮਹਾਰਾਜ ਕਹਿੰਦੇ ਨੇ ਕਿ ਗੋਬਿੰਦ, ਗੋ ਕਹਿੰਦੇ ਨੇ ਧਰਤੀ ਨੂੰ, ਬਿੰਦ ਕਹਿੰਦੇ ਨੇ ਪਾਲਣਾ ਕਰਨ ਵਾਲੇ ਨੂੰ। ਉਹ ਜਿਹੜਾ ਗੋਬਿੰਦ ਹੈ ਧਰਤੀ ਉੱਤੇ ਜੀਵਾਂ ਦੀ ਪਾਲਣਾ ਕਰਨ ਵਾਲਾ ਵਾਹਿਗੁਰੂ ਪਰਮਾਤਮਾ, ਉਹ ਅਮਰ ਆ ਤੇ ਉਹਦਾ ਨਾਮ ਜਪਣ ਵਾਲਾ ਸਾਧੂ ਅਮਰ ਆ। ਉਸ ਸੰਤ ਸਾਧੂ ਦੀ ਸੇਵਾ ਕਰਨ ਵਾਲਾ ਜਿਹੜਾ ਗੁਰਮੁਖ ਪਿਆਰਾ, ਉਹਦਾ ਨਾਮ ਵੀ ਅਮਰ ਹੋ ਜਾਂਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਕਿ ਇਹ ਜਿਹੜਾ ਧਰਤੀ ਨੂੰ ਚਲਾਉਂਦਾ ਵਾ ਇਹ ਪਰਮਾਤਮਾ ਤੇ ਸ਼ੈਤਾਨ, ਇਹਨਾਂ ਨੇ ਹੀ ਧਰਤੀ ਨੂੰ ਸਾਜਿਆ ਤੇ ਇਹੋ ਹੀ ਇਕੱਠੇ ਹੋ ਕੇ ਕੰਮ ਕਰਦੇ ਆ ਧਰਤੀ ਨੂੰ ਚਲਾਉਣ ਦਾ। ਇਸੇ ਕਰਕੇ ਨੈਗੇਟਿਵ ਤੇ ਪੋਜ਼ੀਟਿਵ ਕੋਲ ਕੋਲ ਹੀ ਹੁੰਦੇ ਆ। ਕਈ ਵਾਰੀ ਘਰ ਦੇ ਵਿੱਚ ਪਿਆਰ ਦੇ ਜੀ ਆਪਸ ਵਿੱਚ ਹੀ ਬੜਾ ਸਨੇਹ ਕਰਦੇ ਆ ਤੇ ਉਸੇ ਹੀ ਘੜੀ ਝਗੜਾ ਹੋ ਜਾਂਦਾ। ਤੋ ਇਹ ਸਮਝਣਾ ਕਿ ਜਦੋਂ ਘਰ ਦੇ ਵਿੱਚ ਆਪਸ ਵਿੱਚ ਹੀ ਪਿਆਰ ਆ ਤੇ ਉਦੋਂ ਪੋਜ਼ੀਟਿਵ ਆ, ਪਰਮਾਤਮਾ ਕੰਮ ਕਰਦਾ, ਤੇ ਜਦੋਂ ਫਿਰ ਝਗੜਾ ਹੋ ਜਾਂਦਾ, ਮੂੰਹ ਫੁਲਾ ਲੈਂਦੇ ਨੇ, ਯਕਦਮ ਤੂਫਾਨ ਆ ਜਾਂਦਾ, ਕਰਫਿਊ ਲੱਗ ਜਾਂਦਾ ਘਰ ਦੇ ਵਿੱਚ, ਉਦੋਂ ਸਮਝ ਲਓ ਕਿ ਨੈਗੇਟਿਵ ਆ, ਉਦੋਂ ਸ਼ੈਤਾਨ ਨੇ ਵੀ ਆਪਣੀ ਹਾਜ਼ਰੀ ਲਵਾ ਲਈ ਆ। ਥੋੜ੍ਹਾ ਸੰਜਮ ਰੱਖੋ, ਸਦਾ ਵਾਸਤੇ ਨੈਗੇਟਿਵ ਨਹੀਂ ਰਹਿੰਦਾ, ਸਦਾ ਵਾਸਤੇ ਪੋਜ਼ੀਟਿਵ ਨਹੀਂ ਰਹਿੰਦਾ, ਇਹ ਆਉਂਦੇ ਜਾਂਦੇ ਰਹਿੰਦੇ ਨੇ। ਥੋੜ੍ਹਾ ਸੰਜਮ ਕਰਨ ਦੇ ਨਾਲ ਸਾਰੇ ਦੁਖਦਾਈ ਸਮੇਂ ਜਿਹੜੇ ਹੈਗੇ ਆ ਉਹ ਦੂਰ ਹੋ ਜਾਂਦੇ ਆ। ਇਹੋ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਪਰਮਾਤਮਾ ਜਿਹੜਾ ਹੈਗਾ ਉਹ ਸਿੱਧਾ ਨਹੀਂ ਸੰਸਾਰ ਨੂੰ ਚਲਾਉਂਦਾ, ਉਹ ਜੀਵ ਦੇ ਅੰਦਰ ਪ੍ਰੇਰਨਾ ਕਰਦਾ। ਤੇ ਇਸੇ ਤਰ੍ਹਾਂ ਹੀ ਸ਼ੈਤਾਨ ਜਿਹੜਾ ਉਹ ਵੀ ਸਾਧ ਸੰਗਤ ਜਦੋਂ ਦੁੱਖ ਦੇਣਾ ਹੁੰਦਾ ਤੇ ਉਹ ਵੀ ਪ੍ਰੇਰਨਾ ਹੀ ਕਰਦਾ। ਇਸੇ ਕਰਕੇ ਪ੍ਰੇਤ ਸ਼ਬਦ ਜਿਹੜਾ ਹੈਗਾ, ਪ੍ਰੇਤ ਦਾ ਮਤਲਬ ਹੁੰਦਾ ਪ੍ਰੇਰਿਤ, ਜਿਹੜਾ ਅੰਦਰ ਪ੍ਰੇਰਿਤ ਕਰਦਾ। ਜਾਂ ਤੇ ਅੰਦਰੋਂ ਪਰਮਾਤਮਾ ਦੀ ਦੈਵੀ ਸ਼ਕਤੀ ਪ੍ਰੇਰਿਤ ਕਰਦੀ ਹੈ ਤੇ ਜਾਂ ਅੰਦਰੋਂ ਸ਼ੈਤਾਨੀ ਆਤਮਾ ਪ੍ਰੇਤ ਜਿਹੜਾ ਉਹ ਪ੍ਰੇਰਿਤ ਕਰਦਾ। ਇਹ ਸਮਝ ਲਵੇ ਕਿ ਜੇ ਭਲਾ ਕੰਮ ਕਰਨਾ ਤਾਂ ਫਿਰ ਪਰਮਾਤਮਾ ਦੀ ਦੈਵੀ ਸ਼ਕਤੀ ਪ੍ਰੇਰਿਤ ਕਰਦੀ ਆ, ਜੇ ਕਿਸੇ ਦਾ ਬੁਰਾ ਕਰਨਾ, ਨੁਕਸਾਨ ਕਰਨਾ ਤੇ ਫਿਰ ਸ਼ੈਤਾਨੀ ਸ਼ਕਤੀ ਜਿਹੜੀ ਹੈਗੀ ਆ ਉਹ ਪ੍ਰੇਰਿਤ ਕਰਦੀ ਆ। ਤੋ ਸਾਧ ਸੰਗਤ ਜਿਹੜੀ ਛੈਣੀ ਹੁੰਦੀ ਆ ਇਹ ਕੀ ਹੁੰਦੀ ਆ, ਇਹਨੂੰ ਕਿਉਂ ਕਹਿੰਦੇ ਆ? ਇਸ ਕਰਕੇ ਇਹਨੂੰ ਕਹਿੰਦੇ ਆ ਕਿਉਂਕਿ ਇਹ ਲੋਹਾ ਕੱਟਦੀ ਆ, ਲੱਕੜਾਂ ਨੂੰ ਵੀ ਇਹ ਵੱਢ ਦਿੰਦੀ ਆ, ਕੱਟ ਦਿੰਦੀ ਆ। ਇੰਨਾ ਜ਼ਿਆਦਾ ਹਥੌੜੇ ਦੀ ਚੋਟ ਸਹਿੰਦੀ ਆ, ਇੰਨਾ ਜ਼ਿਆਦਾ ਹਥੌੜੇ ਦੀ ਚੋਟ ਸਹਿਣ ਕਰਨ ਕੇ ਕਰਕੇ ਹੀ ਇਹਦਾ ਨਾਮ ਸਹਿਨ ਸੈਣੀ ਪੈ ਗਿਆ। ਹਥੌੜੇ ਦੀ ਚੋਟ ਸਹਿਣ ਕਰਕੇ ਹੀ ਇਹਦਾ ਨਾਮ ਸੈਣੀ ਪੈ ਗਿਆ। ਤੋ ਸਾਧ ਸੰਗਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਜਿਹੜਾ ਸਹਿ ਗਿਆ ਉਹ ਸ਼ੰਕਰ ਬਣ ਗਿਆ, ਜਿਹੜਾ ਨਹੀਂ ਸਹਿਆ ਉਹ ਕੰਕਰ ਹੋ ਗਿਆ। ਮੂਰਤੀ ਵਾਲਾ ਪਹਾੜ ਦੇ ਵਿੱਚੋਂ ਪੱਥਰ ਲੈਂਦਾ ਤੇ ਫਿਰ ਛੈਣੀ ਨੂੰ, ਛੈਣੀ ਦੇ ਨਾਲ ਹਥੌੜੇ ਦੇ ਨਾਲ ਉਹਦੀ ਮੂਰਤੀ ਬਣਾਉਂਦਾ, ਤੇ ਜਿਹੜਾ ਪੱਥਰ ਉਹ ਚੋਟ ਨਹੀਂ ਸਹਿੰਦਾ, ਟੁੱਟ ਜਾਂਦਾ ਵਾ, ਤੇ ਫਿਰ ਉਹ ਕੰਕਰ ਬਣ ਜਾਂਦਾ ਸਾਧ ਸੰਗਤ, ਉਹ ਫਿਰ ਬੇਕਾਰ ਹੋ ਜਾਂਦਾ। ਤੇ ਜਿਹੜਾ ਪੱਥਰ ਛੈਣੀ ਦੀ ਚੋਟ ਸਹਿ ਜਾਂਦਾ ਉਹ ਮੂਰਤੀ ਬਣ ਜਾਂਦਾ, ਤੇ ਮੂਰਤੀ ਬਣ ਕੇ ਪੱਥਰ ਫਿਰ ਮੰਦਰ ਦੇ ਵਿੱਚ ਸਥਾਪਿਤ ਹੋ ਜਾਂਦਾ, ਆਪਣੀ ਪੂਜਾ ਕਰਾਉਂਦਾ। ਇਸੇ ਤਰ੍ਹਾਂ ਹੀ ਇਸ ਜੀਵਨ ਦੇ ਵਿੱਚ ਵੀ ਕਈ ਸੰਘਰਸ਼ ਆਉਂਦੇ ਆ, ਕਈ ਪ੍ਰੀਖਿਆਵਾਂ ਆਉਂਦੀਆਂ, ਕਈ ਘਾਟੇ ਵਾਧੇ ਆਉਂਦੇ ਆ, ਕਈ ਮੁਸੀਬਤਾਂ ਆਉਂਦੀਆਂ, ਪਰ ਜਿਹਨੇ ਸਹਿਨ ਸ਼ਕਤੀ ਕਰ ਲਈ, ਜਿਹਨੇ ਸਹਿਨ ਕਰ ਲਿਆ, ਉਹ ਸਾਧ ਸੰਗਤ ਮੂਰਤੀ ਵਾਂਗੂ ਪੂਜਣਯੋਗ ਬਣ ਜਾਂਦਾ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਸਹਿਣਾ ਸਿੱਖਣਾ ਚਾਹੀਦਾ। ਨਿੱਕੀ ਨਿੱਕੀ ਗੱਲ ਦੇ ਉੱਤੇ ਮਾਰੇ ਗਏ, ਲੁੱਟੇ ਗਏ, ਹੁਣ ਨਹੀਂ ਕੁਛ ਵੀ ਬਣਨਾ, ਇੱਦਾਂ ਨਹੀਂ ਕਰਨਾ ਚਾਹੀਦਾ। ਉਸ ਛੈਣੀ ਤੋਂ ਸਿੱਖੋ ਜਿਹੜੀ ਇੰਨਾ ਸਹਿਨ ਕਰਦੀ ਆ। ਤੋ ਨੌਵੇਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇਖੋ ਕਿਵੇਂ ਉਹ ਭੋਰੇ ਵਿੱਚ ਛੱਬੀ ਸਤਾਈ ਸਾਲ ਉਹਨਾਂ ਨੇ ਕਸ਼ਟ ਝੱਲਿਆ, ਭਗਤੀ ਕੀਤੀ ਆ। ਉਹਨਾਂ 'ਤੇ ਗੋਲੀ ਚੱਲੀ ਆ, ਉਹ ਵੀ ਉਹਨਾਂ ਨੇ ਸਹੀ ਆ, ਇੱਟ ਦਾ ਜਵਾਬ ਪੱਥਰ ਦੇ ਵਿੱਚ ਨਹੀਂ ਦਿੱਤਾ। ਤੋ ਕਹਿੰਦੇ ਕਿ ਜਿਹੜਾ ਸਹਿ ਗਿਆ ਉਹ ਨਿਖਰ ਗਿਆ, ਜਿਹੜਾ ਨਹੀਂ ਸਹਿਆ ਉਹ ਬਿਖਰ ਗਿਆ। ਤੋ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਰੇ ਹਮਲਿਆਂ ਨੂੰ ਸਹਿਆ ਤੇ ਉਹਨਾਂ ਦੀ ਸ਼ਖਸੀਅਤ ਨਿਖਰ ਗਈ, ਸਾਰੇ ਸੰਸਾਰ ਦੇ ਵਿੱਚ ਪ੍ਰਗਟ ਹੋ ਗਏ। ਤੇ ਜਿਨ੍ਹਾਂ ਨੇ ਨਹੀਂ ਸਹਿਆ ਉਹ ਬਿਖਰ ਗਏ, ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਰਿਹਾ। ਇਸੇ ਕਰਕੇ ਕਬੀਰ ਸਾਹਿਬ ਕਹਿੰਦੇ ਨੇ ਕਿ ਕਬੀਰ ਚੋਟ ਸਹੇ ਜੋ ਸ਼ਬਦ ਕੀ ਤਾਤ ਗੁਰੂ ਮੈਂ ਦਾਸ। ਕਹਿੰਦੇ ਕਿ ਤੂੰ ਜੇ ਥੋੜਿਆਂ ਦੀ ਸਹਿਣ ਨਹੀਂ ਕਰ ਸਕਦਾ ਤੇ ਤੂੰ ਫਿਰ ਸ਼ਬਦ ਦੀ ਜਿਹੜੀ ਚੋਟ ਵਾ ਇਹੋ ਹੀ ਸਹਿਣ ਕਰਨੀ ਸਿੱਖ ਲਾ। ਕਹਿੰਦੇ ਜਿਹੜਾ ਸ਼ਬਦਾਂ ਦੀ ਚੋਟ ਸਹਿ ਗਿਆ ਉਹ ਮੇਰਾ ਗੁਰੂ ਆ। ਕਈ ਵਾਰੀ ਪਰਿਵਾਰ ਦੇ ਵਿੱਚ ਮਾੜਾ ਮੋਟਾ ਬੋਲ ਬੁਲਾਰਾ ਹੋ ਜਾਂਦਾ, ਉਹ ਵੀ ਨਹੀਂ ਸਹਿੰਦਾ, ਉਹ ਸਹਿਣਾ ਚਾਹੀਦਾ। ਘਰ ਦੇ ਪਰਿਵਾਰ ਦੇ ਮੈਂਬਰਾਂ ਦੇ ਵਿੱਚ ਜੇ ਪਿਆਰ ਆ, ਸੁੱਖ ਦਿੰਦੇ ਆ, ਤਾਂ ਫਿਰ ਉੱਥੋਂ ਦੁੱਖ ਵੀ ਮਿਲਣਾ। ਜੇ ਦਿਨ ਆ ਤੇ ਰਾਤ ਵੀ ਆਉਣੀ ਆ। ਇਸੇ ਤਰ੍ਹਾਂ ਨੌਕਰੀ ਪੇਸ਼ੇ 'ਤੇ ਜਿਹੜਾ ਬੌਸ ਦੇ ਬੋਲ ਨੇ ਉਹ ਵੀ ਸਹਿਣੇ ਚਾਹੀਦੇ ਆ। ਜੇ ਅੱਜ ਕੌੜੇ ਬੋਲ ਬੋਲਦੇ ਆ, ਸਹਿ ਜਾਓਗੇ ਤੇ ਕੱਲ੍ਹ ਨੂੰ ਮਿੱਠੇ ਬੋਲ ਸੁਣਨ ਨੂੰ ਮਿਲਣਗੇ। ਤੋ ਮੁਸ਼ਕਲਾਂ ਘੜੀਆਂ ਜਿਹੜੀਆਂ ਹੈਗੀਆਂ ਗੁਰੂਆਂ 'ਤੇ ਵੀ ਆਈਆਂ, ਉਹਨਾਂ ਨੇ ਸਹਿਣ ਕੀਤੀਆਂ, ਤਾਂ ਹੀ ਉਹ ਗੁਰੂ ਮਹਾਰਾਜ ਅਖਵਾਏ ਆ। ਸਾਧ ਸੰਗਤ, ਜੋ ਵੀ ਮਿਹਨਤ ਕਿਰਤ ਤੋਂ ਮਿਲਦਾ ਉਹ ਪ੍ਰਸ਼ਾਦ ਹੁੰਦਾ। ਬਹੁਤ ਜ਼ਿਆਦਾ ਸਰੀਰ ਨੂੰ ਤਾਕਤ ਵਧਾਉਣ ਵਾਸਤੇ ਕਈ ਵਾਰੀ ਮਨੁੱਖ ਥੋੜ੍ਹੇ ਤੋਂ ਵੀ ਜਾਂਦਾ।
ਇਹੋ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਨਾਮ ਰਹਿਓ। ਪਿਛਲੇ ਸਮਿਆਂ ਦੇ ਵਿੱਚ ਸਾਧ ਸੰਗਤ ਜਿਹੜਾ ਮਨੁੱਖ ਹੁੰਦਾ ਸੀਗਾ, ਇਹਦੀ ਇਹ ਭਾਵਨਾ ਹੁੰਦੀ ਸੀਗੀ ਕਿ ਇੱਜ਼ਤ ਮਿਲੇ, ਸਨਮਾਨ ਮਿਲੇ। ਇਸ ਕਰਕੇ ਕੋਈ ਵਧੀਆ ਮਠਿਆਈ ਬਣਾਉਂਦਾ ਸੀ, ਕੋਈ ਕੱਪੜਾ ਬਣਾਉਂਦਾ ਸੀ, ਕੋਈ ਸੌਦਾ ਵਧੀਆ, ਕੋਈ ਦੁੱਧ, ਕੋਈ ਫਸਲਾਂ, ਤਾਂ ਕਿ ਮਾਨ ਵਡਿਆਈ ਮਿਲੇ। ਅੱਜ ਮਨੁੱਖ ਦੇ ਅੰਦਰ ਪੈਸਾ ਪ੍ਰਧਾਨ ਹੋ ਗਿਆ। ਕੋਈ ਬਿਮਾਰ ਹੋਵੇ, ਕੋਈ ਮਰੇ, ਕੋਈ ਰੁੜ ਜਾਵੇ, ਕੋਈ ਨੁਕਸ ਕਿਸੇ ਦਾ ਨੁਕਸਾਨ ਹੋਵੇ, ਕੋਈ ਦਰਦ ਨਹੀਂ। ਵੱਡੀਆਂ ਵੱਡੀਆਂ ਕੰਪਨੀਆਂ ਇਹ ਆਪਣੇ ਲੈਬਲ ਮਸ਼ਹੂਰ ਕਰ ਲੈਂਦੀਆਂ, ਆਪਣਾ ਨਾਮ। ਮੁੜ ਕੇ ਡੱਬੇ ਦੇ ਉੱਤੇ ਲੈਬਲ ਇਹਨਾਂ ਦਾ ਲੱਗਾ ਹੁੰਦਾ, ਵਿੱਚ ਪਤਾ ਨਹੀਂ ਕੀ ਆ, ਕੋਈ ਪਤਾ ਨਹੀਂ। ਆਮ ਮਨੁੱਖ ਨੂੰ ਕੋਈ ਪਤਾ ਨਹੀਂ ਵਿੱਚ ਕੀ ਆ ਅਤੇ ਕੀ ਨਹੀਂ, ਕਿ ਸਾਡਾ ਤਾਂ ਨਾਮ ਚੱਲਦਾ। ਕੰਪਨੀਆਂ ਦੀ ਇਹ ਭਾਵਨਾ ਹੁੰਦੀ ਆ ਕਿ ਸਾਡਾ ਨਾਮ ਰਹਿ ਜਾਵੇ ਦੁਨੀਆ 'ਤੇ, ਮਸ਼ਹੂਰੀ ਹੋ ਜਾਵੇ। ਇਹੋ ਹੀ ਸ਼ਬਦ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਆਦਿ ਅੰਤ ਏਕੇ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਸਾਧ ਸੰਗਤ, ਵਾਹਿਗੁਰੂ ਪਰਮੇਸ਼ਰ ਪਰਮਾਤਮਾ ਉਹ ਜੀਵ ਦੇ ਅੰਦਰ ਵਿਚਾਰ ਦੇ ਕੇ ਸੰਸਾਰ ਦੀ ਪਾਲਣਾ ਕਰਦਾ, ਆਪ ਗੁਪਤ ਰਹਿੰਦਾ, ਕਿੰਨਾ ਸਨਮਾਨ ਪਾਉਂਦਾ। ਮਹਾਰਾਜ ਕਹਿੰਦੇ ਜੀਵ ਤੂੰ ਵੀ ਕਿਤੇ ਇੱਦਾਂ ਕਰ ਸਕਦਾ ਵਾ ਕਿ ਤੂੰ ਭਲਾ ਪਰਉਪਕਾਰ ਕਰੇ, ਪਰ ਗੁਪਤ ਤਰੀਕੇ ਦੇ ਨਾਲ। ਜੇਕਰ ਪਰਮਾਤਮਾ ਗੁਪਤ ਤਰੀਕੇ ਦੇ ਨਾਲ ਭਲਾ ਕਰਦਾ, ਸੰਸਾਰ ਨੂੰ ਚਲਾਉਂਦਾ, ਉਹਦੀ ਪੂਜਾ ਹੁੰਦੀ ਆ, ਤੇ ਜੇ ਜੀਵ ਤੂੰ ਵੀ ਗੁਪਤ ਤਰੀਕੇ ਦੇ ਨਾਲ ਭਲਾ ਕਰੇਗਾ, ਭਗਤੀ ਕਰੇਗਾ, ਤੇ ਇਸੇ ਤਰ੍ਹਾਂ ਹੀ ਤੂੰ ਵੀ ਪੂਜਿਆ ਜਾਏਗਾ, ਤੇਰਾ ਵੀ ਨਾਮ ਰਹਿ ਜਾਊਗਾ। ਨਾਮ ਰਹਿਓ। ਮਹਾਰਾਜ ਕਹਿੰਦੇ ਸ਼ਹੀਦੋਂ ਕੀ ਚਿਤਾਓਂ ਪਰ ਲੱਗੇਂਗੇ ਹਰ ਬਰਸ ਮੇਲੇ, ਦੇਸ਼ ਧਰਮ ਪਰ ਮਿਟਨੇ ਵਾਲੋਂ ਕਾ ਬਾਕੀ ਇਹੀ ਨਿਸ਼ਾਨ ਹੋਗਾ। ਸਾਧ ਸੰਗਤ, ਜਾਂ ਤੇ ਸ਼ਹੀਦ ਹੋਣ ਵਾਲਾ ਜਿਹੜਾ ਸੂਰਮਾ ਉਹਦਾ ਨਾਮ ਰਹਿ ਜਾਂਦਾ, ਜਾਂ ਭਗਤੀ ਕਰਨ ਵਾਲੇ ਦਾ ਨਾਮ ਰਹਿ ਜਾਂਦਾ, ਤੇ ਜਾਂ ਫਿਰ ਭਗਤੀ ਕਰਨ ਵਾਲੇ ਨੂੰ ਜਿਹੜਾ ਸੇਵਾ ਕਰਦਾ, ਦਾਨ ਕਰਦਾ, ਉਹਦਾ ਨਾਮ ਰਹਿ ਜਾਂਦਾ। ਬਾਕੀ ਸੰਸਾਰ ਦੇ ਵਿੱਚ ਪਤਾ ਨਹੀਂ ਕਿੰਨੇ ਆਏ ਕਿੰਨੇ ਚਲੇ ਗਏ। ਪਿਤਾ ਦਾ ਨਾਮ ਪਤਾ, ਦਾਦੇ ਦਾ ਨਾਮ ਪਤਾ, ਪੜਦਾਦੇ ਦਾ ਪਤਾ ਨਹੀਂ, ਕੋਈ ਕਿੰਨੇ ਦਾ ਪਤਾ ਨਹੀਂ ਗਾ। ਨਾਮ ਰਹਿਓ। ਸਾਧ ਸੰਗਤ, ਮਨੁੱਖ ਦੀ ਹਮੇਸ਼ਾ ਹੀ ਇਹ ਬਹੁਤ ਜ਼ਿਆਦਾ ਇੱਛਾ ਹੁੰਦੀ ਹੈ ਕਿ ਮੇਰਾ ਨਾਮ ਰਹਿ ਜਾਵੇ, ਕੁਛ ਮੈਂ ਇੱਦਾਂ ਕਰ ਜਾਵਾਂ, ਰਿਕਾਰਡ ਬਣਾ ਜਾਵਾਂ ਕਿ ਮੇਰਾ ਨਾਮ ਜਿਹੜਾ ਉਹ ਗਿਨੀਜ਼ ਬੁੱਕ ਦੇ ਵਿੱਚ ਦਰਜ ਹੋ ਜਾਵੇ, ਲਿਮਕਾ ਬੁੱਕ ਦੇ ਵਿੱਚ ਦਰਜ ਹੋ ਜਾਵੇ। ਇਸੇ ਕਰਕੇ ਪਹਾੜਾਂ ਤੋਂ ਛਾਲਾਂ ਮਾਰਦਾ, ਪੁਲਾੜ ਤੋਂ ਛਾਲਾਂ ਮਾਰਦਾ, ਇੰਨੀ ਏਡੀ ਵੱਡੀ ਰਿਸਕ ਲੈਂਦਾ ਕਿ ਮੇਰਾ ਨਾਮ ਦਾ ਰਿਕਾਰਡ ਬਣ ਜੇ। ਪੱਖੇ ਦਾਨ ਕਰਦਾ, ਉਹਦੇ 'ਤੇ ਆਪਣਾ ਨਾਮ ਲਿਖਾਉਂਦਾ, ਪੱਥਰਾਂ ਦੇ ਉੱਤੇ ਆਪਣਾ ਨਾਮ ਲਿਖਾਉਂਦਾ ਗੁਰਦੁਆਰਿਆਂ ਦੇ ਵਿੱਚ, ਮੇਰਾ ਨਾਮ ਰਹਿ ਜੇ। ਮੰਤਰੀ ਲੋਕ ਵੀ ਥਾਂ ਥਾਂ 'ਤੇ ਨੀਂਹ ਪੱਥਰ ਰੱਖਦੇ ਆ ਤਾਂ ਕਿ ਮੇਰਾ ਨਾਮ ਰਹਿ ਜਾਵੇ, ਮੈਂ ਪਤਾ ਨਹੀਂ ਜਿੱਤਣਾ ਕਿ ਹਾਰਨਾ ਵਾਂ, ਮੇਰਾ ਨਾਮ ਰਹਿ ਜਾਵੇ। ਪਰ ਸਾਧ ਸੰਗਤ, ਨਾਮ ਤੇ ਵੇਖੋ, ਪੰਥ ਦੀ ਸੇਵਾ ਕਰਨ ਵਾਲਾ, ਪਿੱਛੇ ਰਹਿਣ ਵਾਲਾ ਨਵਾਬ ਕਪੂਰ ਸਿੰਘ, ਜਿਹੜਾ ਪਿੱਛੇ ਰਹਿ ਕੇ ਸੇਵਾ ਕਰਦਾ ਸੀਗਾ ਕਿ ਮੇਰਾ ਪੰਥ ਅੱਗੇ ਹੋ ਜਾਵੇ, ਅੱਜ ਉਹਨੂੰ ਸਾਰਾ ਸੰਸਾਰ ਯਾਦ ਕਰਦਾ। ਤੋ ਇਹੋ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਸਰੀਰ ਤੇ ਜਿੰਨਾ ਚਿਰ ਜੀਂਦੇ ਆ ਓਨਾ ਚਿਰ ਇਹਨਾਂ ਦੀ ਯਾਦ ਆ, ਜਾਣ ਤੋਂ ਮਗਰੋਂ ਕੌਣ ਯਾਦ ਕਰਦਾ। ਫਿਰ ਤਾਂ ਪਰਿਵਾਰ ਦੇ ਮੈਂਬਰ ਸੁਪਨੇ ਦੇ ਵਿੱਚ ਵੀ ਆ ਜਾਵੇ ਬਜ਼ੁਰਗ ਤੇ ਸਵੇਰ ਨੂੰ ਕਹਿੰਦੇ ਕੋਈ ਉਪਾਅ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ। ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਸਾਧ ਸੰਗਤ, ਕਿਨ ਜਪਿਓ ਗੁਰਮੰਤ। ਪਰ ਕਹਿੰਦੇ ਕਿ ਧਿਆਨ ਲਾ ਕੇ ਦੇਖ ਪਿੱਛੇ ਜਗਤ ਦੇ ਵਿੱਚ ਕਿਹਨਾਂ ਨੇ ਨਾਮ ਜਪਿਆ। ਸਾਧ ਸੰਗਤ, ਨਾਮ ਉਹਨਾਂ ਨੇ ਜਪਿਆ ਜਿਨ੍ਹਾਂ ਨੇ ਗੁਰੂ ਦੀ ਸੇਵਾ ਕੀਤੀ, ਇਸ਼ਟ ਦੀ ਸੇਵਾ ਕੀਤੀ ਆ। ਨਾਮ ਜਪਣ ਵਾਸਤੇ ਪ੍ਰੇਮ ਚਾਹੀਦਾ ਤੇ ਪ੍ਰੇਮ ਸੰਤ ਸਹਾਈ ਪ੍ਰੇਮ ਕੇ ਕਰ ਕਿਰਪਾ ਦੀਆ ਮਿਲਾਏ। ਪ੍ਰੇਮ ਜਿਹੜਾ ਹੈਗਾ ਇਹ ਸੰਤਾਂ ਦਾ ਦਰਸ਼ਨ ਕਰਕੇ, ਸੰਤਾਂ ਦੀ ਸੇਵਾ ਕਰਕੇ ਹੀ ਪ੍ਰੇਮ ਮਿਲਦਾ। ਪ੍ਰੇਮ ਤੋਂ ਬਗੈਰ ਦਸ ਮਿੰਟ ਵੀ ਸਿਮਰਨ ਨਹੀਂ ਹੋ ਸਕਦਾ, ਲੱਤਾਂ ਦੁਖਣ ਲੱਗ ਪੈਣਗੀਆਂ, ਸਰੀਰ ਦੁਖਣ ਲੱਗ ਪਏਗਾ। ਜੇਕਰ ਪ੍ਰੇਮ ਆ ਗੁਰੂ ਮਹਾਰਾਜ ਦੇ ਦਰਸ਼ਨਾਂ ਪ੍ਰਤੀ ਤੇ ਫਿਰ ਕਈ ਕਈ ਘੰਟੇ ਵੀ ਬੈਠਾ ਰਹੂਗਾ, ਨਾਮ ਜਪਦਾ ਰਹੂਗਾ, ਗੁਰਮੰਤਰ ਸਿਮਰਨ ਕਰਦਾ ਰਹੂਗਾ ਤੇ ਇਹਨੂੰ ਪਤਾ ਹੀ ਨਹੀਂ ਲੱਗਣਾ। ਸਾਚੇ ਨਾਮ ਕੀ ਲਾਗੇ ਭੂਖ। ਜਿਸ ਤਰ੍ਹਾਂ ਭੁੱਖ ਲੱਗੀ ਹੋਵੇ ਤੇ ਭੋਜਨ ਸਵਾਦਲਾ ਲੱਗਦਾ, ਨਾ ਭੁੱਖ ਲੱਗੀ ਹੋਵੇ ਤੇ ਕਿੰਨੇ ਵੀ ਭੋਜਨ ਪਏ ਹੋਣ ਜੀਅ ਨਹੀਂ ਕਰਦਾ ਖਾਣ ਨੂੰ। ਇਸੇ ਤਰ੍ਹਾਂ ਹੀ ਜੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਦਾ ਪ੍ਰੇਮ ਆ ਤੇ ਫਿਰ ਨਾਮ ਚੰਗਾ ਲੱਗਦਾ। ਪ੍ਰੇਮ ਤੋਂ ਬਗੈਰ ਨਾਮ ਜਪਿਆ ਨਹੀਂ ਜਾਂਦਾ। ਤੋ ਮਨਮੁਖ ਆਲਸੀ ਜਿਹੜਾ ਮਨੁੱਖ ਹੁੰਦਾ ਉਹ ਹਮੇਸ਼ਾ ਹੀ ਸਾਧਨ ਭਾਲਦਾ ਕਿ ਕਿਤੇ ਕਮਰੇ ਦੇ ਵਿੱਚ ਏਸੀ ਲੱਗਾ ਹੋਵੇ ਤੇ ਮੈਂ ਬਹਿ ਕੇ ਨਾਮ ਜਪਾਂ, ਜੇ ਕਿਤੇ ਸਰਦੀਆਂ ਦੇ ਵਿੱਚ ਹੀਟਰ ਲੱਗਾ ਹੋਵੇ, ਗੀਜ਼ਰ ਲੱਗਾ ਹੋਵੇ ਤੇ ਮੈਂ ਨਾਮ ਹੀ ਜਪੀ ਜਾਵਾਂ। ਪਰ ਸਾਧ ਸੰਗਤ ਜੇ ਇਸ ਤਰ੍ਹਾਂ ਹੋਵੇ ਤੇ ਅਮੀਰ ਲੋਕ ਜਿਹੜੇ ਹੈਗੇ ਆ ਉਹਨਾਂ ਦਾ ਚੌਂਕੜਾ ਤੇ ਫਿਰ ਖੁੱਲ੍ਹੇ ਹੀ ਨਾ, ਜਿਨ੍ਹਾਂ ਦੇ ਕੋਲ ਇੰਨੀਆਂ ਇੰਨੀਆਂ ਸਹੂਲਤਾਂ ਵਾ। ਇਸ ਕਰਕੇ ਮਹਾਰਾਜ ਕਹਿੰਦੇ ਆ ਕਿ ਭਾਈ ਸਾਧਨ ਦੇ ਨਾਲ ਭਜਨ ਸਿਮਰਨ ਨਹੀਂ ਹੁੰਦਾ, ਗੁਰਮੰਤਰ ਤੇ ਸਾਧਨਾ ਦੇ ਨਾਲ ਹੁੰਦਾ।
ਕਿਨ ਜਪਿਓ ਗੁਰਮੰਤ। ਸਾਧ ਸੰਗਤ, ਮਨੁੱਖ ਦੀ ਜਿਹੜੀ ਰਸ ਇੰਦਰੀ ਆ ਉਹ ਪਰਮਾਤਮਾ ਨੇ ਕਮਜ਼ੋਰ ਕੀਤੀ ਆ, ਤੇ ਕੁੱਤੇ ਦੀ ਰਸ ਇੰਦਰੀ ਜਿਹੜੀ ਹੈਗੀ ਉਹ ਬਹੁਤ ਮਜ਼ਬੂਤ ਕੀਤੀ ਆ, ਤੇ ਕੁੱਤੇ ਦੀ ਜਿਹੜੀ ਸੁੰਘਣ ਸ਼ਕਤੀ ਆ ਉਹ ਪਰਮਾਤਮਾ ਨੇ ਬੜੀ ਮਜ਼ਬੂਤ ਕੀਤੀ ਆ। ਇਸ ਕਰਕੇ ਕੁੱਤਾ ਜੂਠਿਆਂ ਦੇ ਵਿੱਚੋਂ ਵੀ, ਜੂਠੀਆਂ ਪੱਤਿਆਂ ਦੇ ਵਿੱਚੋਂ, ਜੂਠਿਆਂ ਲਿਫਾਫਿਆਂ ਦੇ ਵਿੱਚੋਂ ਵੀ ਸਾਧ ਸੰਗਤ ਥੋੜ੍ਹਾ ਬਹੁਤਾ ਖਾ ਕੇ ਪੂਛ ਹਿਲਾ ਲੈਂਦਾ ਕਿ ਮੈਨੂੰ ਸਵਾਦ ਆ ਗਿਆ। ਪਰ ਮਨੁੱਖ ਦੇ ਅੱਗੇ ਭਾਵੇਂ ਕਿੰਨੇ ਵੀ ਪਦਾਰਥ ਪਏ ਹੋਣ, ਇਹਨੂੰ ਰਸ ਨਹੀਂ ਆਉਂਦਾ। ਕਿਉਂ? ਕਿਉਂਕਿ ਇਹਦਾ ਮਨ ਐਬਸੈਂਟ ਆ। ਇਹਦੇ ਘਰ ਦੇ ਵਿੱਚ ਸੋਫਾ ਸੈੱਟ ਹੈਗਾ, ਇਹਦੇ ਘਰ ਦੇ ਵਿੱਚ ਟੀ ਵੀ ਸੈੱਟ ਹੈਗਾ, ਪਰ ਇਹਦਾ ਮਨ ਐਬਸੈਂਟ ਆ। ਜਿਹਦਾ ਮਨ ਐਬਸੈਂਟ ਆ ਉਹਦਾ ਸਾਰਾ ਕੁਝ ਹੀ ਐਬਸੈਂਟ ਆ। ਜਿਹਦਾ ਮਨ ਸੈੱਟ ਆ ਉਹਦਾ ਸਾਰਾ ਕੁਝ ਹੀ ਸੈੱਟ ਆ। ਤੋ ਇਹੋ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ। ਜਿਹੜੇ ਪਹਿਲੇ ਪ੍ਰੇਮੀ ਭਗਤ ਹੁੰਦੇ ਸੀਗੇ, ਉਹਨਾਂ ਦੀਆਂ ਤਕਰੀਬਨ ਸਾਰੀਆਂ ਕਿਰਿਆ ਜਿਹੜੀਆਂ ਹੁੰਦੀਆਂ ਸੀਗੀਆਂ ਉਹ ਬਾਹਰ ਹੀ ਹੁੰਦੀਆਂ ਸੀਗੀਆਂ। ਬਾਹਰ ਹੀ ਮਲ ਤਿਆਗਣਾ, ਬਾਹਰ ਹੀ ਖੂਹਾਂ ਦੇ ਉੱਤੇ ਜਾਂ ਦਰਿਆਵਾਂ ਦੇ ਉੱਤੇ ਇਸ਼ਨਾਨ ਕਰਨਾ, ਸਰਦੀ ਗਰਮੀ ਪਿੰਡੇ 'ਤੇ ਹੰਢਾਉਣੀ, ਇੰਨਾ ਪ੍ਰੇਮ ਹੋਣਾ, ਇੰਨੀ ਭਗਤੀ ਹੋਣੀ, ਭਾਵਨਾ ਹੋਣੀ ਕਿ ਨੈਣੋਂ ਨੀਰ ਵਹੇ, ਨੈਣਾਂ ਦੇ ਵਿੱਚੋਂ ਗੁਰੂ ਨਾਨਕ ਦੇ ਵਿਛੋੜੇ ਦਾ ਨੀਰ ਆਉਂਦਾ ਰਹਿਣਾ ਤੇ ਉਹਨਾਂ ਨੂੰ ਪਰਮਾਤਮਾ ਮਿਲਦਾ ਸੀਗਾ। ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੇ, ਮੈਂ ਨੀਰ ਵਹਿ ਵਹਿ ਚੱਲੇ ਜੀਓ। ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਤੋਂ ਬਗੈਰ ਰਹਿੰਦੇ ਨਹੀਂ ਸੀ, ਉਹਨਾਂ ਦੀ ਅੱਖਾਂ ਦੇ ਵਿੱਚੋਂ ਨੀਰ ਆ ਜਾਂਦਾ ਸੀਗਾ। ਉਹਨਾਂ ਉਦਮੀ ਪ੍ਰੇਮੀ ਭਗਤਾਂ ਨੂੰ ਪਰਮਾਤਮਾ ਮਿਲਦਾ ਹੁੰਦਾ ਸੀ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਜਿਹੜਾ ਹਾਥੀ ਸੀਗਾ ਜਿਹਨੂੰ ਮਗਰਮੱਛ ਨੇ ਫੜ ਲਿਆ ਸੀਗਾ, ਉਹ ਕਦੀ ਪਰਿਵਾਰ ਵੱਲ ਵੇਖਦਾ, ਕਦੀ ਉਹ ਮਗਰਮੱਛ ਵੱਲ ਵੇਖਦਾ। ਜਦੋਂ ਹਾਰ ਗਿਆ ਤੇ ਫੇਰ ਸਾਧ ਸੰਗਤ ਉੱਪਰ ਦੇਖਿਆ, ਪਰਮਾਤਮਾ ਨੂੰ ਯਾਦ ਕੀਤਾ ਤੇ ਪਰਮਾਤਮਾ ਨੇ ਆਣ ਕੇ ਉਹਨੂੰ ਦੁੱਖਾਂ ਤੋਂ ਆਜ਼ਾਦ ਕਰਾਇਆ। ਤੋ ਕੀ ਪਰਮਾਤਮਾ ਉੱਤੇ ਹੀ ਹੈ, ਥੱਲੇ ਨਹੀਂ ਹੈਗਾ? ਪਰਮਾਤਮਾ ਤੇ ਸਾਰੇ ਥਾਈਂ ਆ, ਪਰ ਸਾਧ ਸੰਗਤ ਥੱਲੇ ਸਭ ਥਾਈਂ ਜੀਵ ਨੇ ਮੈਂ ਮੇਰੀ ਦਾ ਕਬਜ਼ਾ ਕੀਤਾ ਹੋਇਆ ਵਾ, ਇੱਕ ਇੰਚੀ ਵੀ ਨਹੀਂ ਛੱਡੀ। ਉਹ ਕਿੱਥੇ ਆਣ ਕੇ ਥੱਲੇ ਵਸੂਗਾ? ਇਸੇ ਕਰਕੇ ਹੀ ਉੱਪਰ ਜਿਹੜਾ ਨੀਲਾ ਅਸਮਾਨ ਆ, ਇਹਨੂੰ ਤਾਂ ਅਸਮਾਨ ਕਹਿੰਦੇ ਆ, ਤਾਂ ਉੱਤੇ ਪਰਮਾਤਮਾ ਕਹਿੰਦੇ ਆ, ਕਿਉਂਕਿ ਉੱਪਰ ਕੋਈ ਕਿਸੇ ਦੀ ਮੈਂ ਮੇਰੀ ਨਹੀਂ ਹੈਗੀ।
ਕੋਈ ਕਿਸੇ ਦਾ ਕਬਜ਼ਾ ਨਹੀਂ ਹੈਗਾ। ਉੱਪਰ ਸਮਾਨ ਆ। ਸਮਾਨ ਦਾ ਮਤਲਬ ਇਹ ਹੁੰਦਾ ਕਿ ਉੱਤੋਂ ਜਿਹੜਾ ਮੀਂਹ ਪੈਂਦਾ ਉਹ ਵੀ ਸਾਰਿਆਂ ਵਾਸਤੇ ਸਮਾਨ ਆ, ਗਰੀਬ ਅਮੀਰ ਵਾਸਤੇ। ਉੱਤੋਂ ਰੋਸ਼ਨੀ ਆਉਂਦੀ ਆ ਤਾਂ ਵੀ ਸਮਾਨ ਆ ਸਾਰਿਆਂ ਵਾਸਤੇ, ਧੁੱਪ ਆਉਂਦੀ ਤਾਂ ਵੀ ਸਾਰਿਆਂ ਵਾਸਤੇ ਸਮਾਨ ਆ, ਹਵਾ ਆਉਂਦੀ ਹੈ ਤਾਂ ਵੀ ਸਾਰਿਆਂ ਵਾਸਤੇ ਇੱਕੋ ਜਿਹੀ ਸਮਾਨ ਆ, ਕੋਈ ਗਰੀਬ ਅਮੀਰ ਦਾ ਭੇਦ ਭਾਵ ਨਹੀਂ। ਇਹ ਪਰਮਾਤਮਾ ਦੀ ਨਿਸ਼ਾਨੀ ਹੈ, ਇਸ ਕਰਕੇ ਪਰਮਾਤਮਾ ਉੱਤੇ ਵਸਦਾ। ਤੇ ਜਦੋਂ ਕੋਈ ਉੱਤੇ ਨੂੰ ਧਿਆਨ ਕਰਕੇ ਬੇਨਤੀ ਕਰਦਾ ਵਾ ਤਾਂ ਫਿਰ ਪਰਮਾਤਮਾ ਉਹਦੀ ਸਹਾਇਤਾ ਕਰਦਾ ਵਾ। ਤੇ ਥੱਲੇ ਦੇ ਸਾਰੇ ਥਾਂ ਦੇ ਉੱਤੇ ਇਹਨੇ ਕਬਜ਼ਾ ਕੀਤਾ ਮੈਂ ਮੇਰੀ ਦਾ। ਇਸ ਕਰਕੇ ਜਿੱਥੇ ਮੈਂ ਮੇਰੀ ਹੁੰਦੀ ਹੈ ਉੱਥੇ ਪਰਮਾਤਮਾ ਨਹੀਂ ਆਉਂਦਾ। ਹਾਂ, ਥੱਲੇ ਤੀਰਥਾਂ ਦੇ ਉੱਤੇ ਪਰਮਾਤਮਾ ਦਾ ਵਾਸਾ ਹੁੰਦਾ, ਕਿਉਂਕਿ ਤੀਰਥਾਂ ਦੇ ਉੱਤੇ ਕਿਸੇ ਦੀ ਮੈਂ ਮੇਰੀ ਨਹੀਂ ਹੁੰਦੀ, ਸਾਰਿਆਂ ਪ੍ਰਤੀ ਸਮਾਨ ਭਾਵ ਹੁੰਦਾ। ਲੰਗਰ ਪ੍ਰਸ਼ਾਦਾ, ਇਸ਼ਨਾਨ ਕਰਨਾ, ਜੋ ਵੀ ਸਭ ਕੁਝ ਸਾਰਿਆਂ ਵਾਸਤੇ, ਕੋਈ ਗਰੀਬੀ ਅਮੀਰੀ ਨਹੀਂ। ਇਹ ਇਸ ਕਰਕੇ ਤੀਰਥਾਂ ਦੇ ਉੱਤੇ ਸਮਾਨ ਸਾਰਿਆਂ ਨਾਲ ਇੱਕੋ ਜਿਹਾ ਵਿਵਹਾਰ ਕੀਤਾ ਜਾਂਦਾ, ਤਾਂ ਤੀਰਥਾਂ ਦੇ ਉੱਤੇ ਪਰਮਾਤਮਾ ਵਸਦਾ। ਤੋ ਸਾਧ ਸੰਗਤ, ਉੱਪਰ ਇਸ ਕਰਕੇ ਹੀ ਪਰਮੇਸ਼ਰ ਪਰਮਾਤਮਾ ਵਸਦਾ ਵਾ, ਤਾਂ ਕਿ ਉੱਤੇ ਇੱਕ ਸਮਾਨ ਸਾਰਿਆਂ ਦੇ ਨਾਲ ਵਿਵਹਾਰ ਕੀਤਾ ਜਾਂਦਾ। ਤਾਂ ਮਹਾਰਾਜ ਕਹਿੰਦੇ ਕਿ ਜਿਹੜਾ ਤੇਰਾ ਹਿਰਦਾ ਵਾ, ਜੇ ਇਹ ਇੱਕ ਸਮਾਨ ਹੋ ਜਾਵੇ, ਇਹਦੇ ਵਿੱਚੋਂ ਆਪਣਾ ਬੇਗਾਨਾ ਨਿਕਲ ਜਾਵੇ, ਤਾਂ ਫਿਰ ਇਹ ਤੇਰਾ ਹਿਰਦਾ ਤੇਰਾ ਇਸ ਹਿਰਦੇ ਦੇ ਵਿੱਚ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਆਣ ਕੇ ਵਸ ਜਾਵੇਗਾ। ਤੂੰ ਇਸ ਹਿਰਦੇ ਦੇ ਵਿੱਚ ਕਿਹੜੀ ਖੇਤੀ ਕਰਨੀ ਹੈ, ਕੋਈ ਦੁਕਾਨਦਾਰੀ ਕਰਨੀ ਆ? ਇਹ ਵੀ ਕਹਿ ਦੇਣਾ ਕਿ ਮੇਰਾ ਹਿਰਦਾ, ਮੇਰਾ ਹਿਰਦਾ। ਉਹ ਕਹਿੰਦੇ ਆ ਬਾਕੀ ਸਾਰੇ ਥਾਂ 'ਤੇ ਤਾਂ ਚਲੋ ਕੰਮ ਧੰਦਾ ਵਾ, ਪਰ ਜਿਹੜਾ ਹਿਰਦਾ ਵਾ ਇਹਦੇ ਵਿੱਚ ਤਾਂ ਨਾ ਖੇਤੀ ਕਰ ਸਕਦਾ ਨਾ ਦੁਕਾਨਦਾਰੀ ਕਰ ਸਕਦਾ। ਇਹ ਤਾਂ ਕਹਿ ਦੇ ਕਿ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਜੀ ਦਾ ਵਾ, ਤਾਂ ਫਿਰ ਵਾਹਿਗੁਰੂ ਪਰਮਾਤਮਾ ਇਹਦੇ 'ਚ ਆਣ ਕੇ ਵਸ ਜਾਊਗਾ। ਤੋ ਸਾਧ ਸੰਗਤ, ਸ- ਥੱਲੇ ਸਭ ਕੁਛ ਹੀ ਮੱਲਿਆ ਹੋਇਆ ਸਭ ਨੇ, ਉਹ ਪਰਮੇਸ਼ਰ ਪਰਮਾਤਮਾ ਨੇ ਕਿੱਥੇ ਬੈਠਣਾ? ਉੱਪਰ ਹੀ ਵਾਹਿਗੁਰੂ ਪਰਮਾਤਮਾ ਵੱਲੋਂ ਬੱਦਲ ਮੀਂਹ ਬਰਸਾਉਂਦਾ, ਹਵਾ, ਰੋਸ਼ਨੀ, ਧੁੱਪ ਸਭ ਇੱਕ ਸਮਾਨ ਆ। ਇਸ ਕਰਕੇ ਉੱਤੇ ਪਰਮੇਸ਼ਰ ਪਰਮਾਤਮਾ ਦੀ ਇਹ ਨਿਸ਼ਾਨੀ ਆ। ਜਾਂ ਜੰਗਲ ਪਹਾੜ ਪਰਮਾਤਮਾ ਦਾ ਰੂਪ ਨੇ, ਜਿਹਦੇ ਵਿੱਚ ਕਿਸੇ ਦੀ ਮੈਂ ਮੇਰੀ ਨਹੀਂ ਹੁੰਦੀ। ਤੋ ਸਾਧ ਸੰਗਤ, ਇਹੋ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਬ੍ਰਹਮ ਗਿਆਨੀ ਕੇ ਮਨ ਹੋਏ ਪ੍ਰਗਾਸ, ਜੈਸੇ ਧਾਰੂ ਪਰ ਆਕਾਸ਼। ਜਦੋਂ ਉਸ ਪ੍ਰੇਮੀ ਭਗਤ ਦੇ ਅੰਦਰ ਸਤ ਚਿੱਤ ਆਨੰਦ ਸਰੂਪ ਬ੍ਰਹਮ ਪਰਮਾਤਮਾ ਦਾ ਪ੍ਰਕਾਸ਼ ਹੁੰਦਾ ਵਾ, ਤੇ ਫਿਰ ਗਿਆਨ ਉਹਦੇ ਹਿਰਦੇ ਨੂੰ ਇਉਂ ਢੱਕ ਲੈਂਦਾ ਜਿਵੇਂ ਧਰਤੀ ਉੱਤੇ ਆਕਾਸ਼ ਆ। ਕਿੰਨਾ ਆਕਾਸ਼ ਆ ਧਰਤੀ ਦੇ ਉੱਤੇ।
ਬਹੁਤ ਜ਼ਿਆਦਾ ਅਸੀਮ। ਇਸੇ ਤਰ੍ਹਾਂ ਹੀ ਜਦੋਂ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਆ ਤੇ ਉਸ ਹਿਰਦੇ ਦੇ ਉੱਤੇ ਅਸੀਮ ਪ੍ਰਕਾਸ਼, ਗਿਆਨ ਪ੍ਰਕਾਸ਼ ਆ ਜਾਂਦਾ। ਸਾਧ ਸੰਗਤ, ਇਹ ਮਨ ਚੰਚਲਾ ਚਤਰਾਈ ਕਿਨੇ ਨਾ ਪਾਇਆ। ਸਾਧ ਸੰਗਤ, ਇਹ ਜਿਹੜੀਆਂ ਨਦੀਆਂ ਵਾ, ਇਹ ਹਿਮਾਲਿਆ ਤੋਂ ਦੌੜਦੀਆਂ, ਛਟਪਟਾਉਂਦੀਆਂ, ਭੱਜਦੀਆਂ, ਨੱਠਦੀਆਂ, ਰੁਕਦੀਆਂ ਨਹੀਂ। ਇਹ ਸਮੁੰਦਰ ਦੇ ਵਿੱਚ ਮਿਲਣਾ ਚਾਹੁੰਦੀਆਂ, ਪਰ ਜਦੋਂ ਸਮੁੰਦਰ ਦੇ ਵਿੱਚ ਮਿਲ ਜਾ ਮਿਲਦੀਆਂ ਵਾ ਤੇ ਖਾਰੀਆਂ ਹੋ ਜਾਂਦੀਆਂ ਵਾ, ਪੀਣ ਯੋਗ ਨਹੀਂ ਰਹਿੰਦੀਆਂ। ਨਦੀ ਵੱਡੀ ਭਾਵੇਂ ਹੋ ਜਾਂਦੀ ਸਮੁੰਦਰ ਦੇ ਵਿੱਚ ਜਾ ਕੇ, ਪਰ ਉਹ ਪੀਣ ਯੋਗ ਨਹੀਂ ਰਹਿੰਦੀ, ਖਾਰੀ ਹੋ ਜਾਂਦੀ ਆ। ਦੂਸਰੇ ਪਾਸੇ ਖੂਹ ਆ, ਸਰੋਵਰ ਆ, ਸ਼ਾਂਤ ਰਹਿੰਦੇ, ਸਥਿਰ ਰਹਿੰਦੇ ਆ, ਕੋਈ ਭੱਜ ਨੱਠ ਨਹੀਂ, ਕੋਈ ਹਿਲ ਜੁਲ ਨਹੀਂ, ਤੇ ਸਾਧ ਸੰਗਤ ਸਦਾ ਹੀ ਮਿੱਠੇ ਰਹਿੰਦੇ ਆ, ਸਦਾ ਹੀ ਪੀਣ ਯੋਗ ਰਹਿੰਦੇ ਆ। ਇਸ ਕਰਕੇ ਸਾਧ ਸੰਗਤ ਨਦੀਆਂ ਸਮੁੰਦਰ ਵਾਂਗੂ ਵੱਡੀਆਂ ਹੋ ਗਈਆਂ। ਇਸੇ ਤਰ੍ਹਾਂ ਹੀ ਇੱਛਾ ਦਾ ਮੂੰਹ ਬਹੁਤ ਵੱਡਾ ਹੁੰਦਾ, ਇਹਦਾ ਕੋਈ ਫਾਇਦਾ ਨਹੀਂ। ਉਹ ਨਦੀ ਜਿਹੜੀ ਹੈਗੀ ਆ, ਉਹ ਸਮੁੰਦਰ 'ਚ ਮਿਲ ਗਈ ਆ, ਵੱਡੀ ਤਾਂ ਬਹੁਤ ਜ਼ਿਆਦਾ ਹੋ ਗਈ ਆ, ਪਰ ਕੋਈ ਫਾਇਦਾ ਨਹੀਂ, ਪੀਣ ਯੋਗ ਨਹੀਂ ਰਹੀ। ਇਸੇ ਤਰ੍ਹਾਂ ਹੀ ਸਾਧ ਸੰਗਤ ਮਨਮੁਖ ਜਿਹੜਾ ਉਹ ਭਟਕਦਾ ਤੇ ਖਾਰਾ ਰਹਿੰਦਾ। ਜਿਹੜਾ ਗੁਰਮੁਖ ਆ ਉਹ ਜੋ ਵੀ ਮਿਲਦਾ ਕਿਰਤ ਤੋਂ ਉਹਦੇ 'ਤੇ ਸੰਤੋਖ ਕਰਦਾ ਤੇ ਉਹਦਾ ਜਿਹੜਾ ਜੀਵਨ ਆ ਉਹ ਮਿੱਠਾ ਹੋ ਜਾਂਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਨਦੀਆਂ ਵਾਂਗੂ ਜਿਹੜਾ ਮਨਮੁਖ ਆ ਉਹ ਮਲਕ ਭਾਗੋ ਵਾਂਗੂ ਹੋ ਜਾਂਦਾ। ਭੋਜਨ ਤਾਂ ਬਹੁਤ ਵੱਡਾ, ਬ੍ਰਹਮ ਭੋਜ ਤੇ ਬਹੁਤ ਵੱਡਾ, ਪਰ ਖਾਰਾ, ਗੁਰੂ ਨਾਨਕ ਦੀ ਦ੍ਰਿਸ਼ਟੀ ਦੇ ਵਿੱਚ ਉਹ ਖਾਰਾ। ਤੇ ਜਿਹੜਾ ਖੂਹ ਸਰੋਵਰ ਵਾਂਗੂ ਸੰਤੋਖੀ ਕਿਰਤੀ ਆ ਭਾਈ ਲਾਲੋ, ਉਹਦਾ ਕੋਧਰੇ ਦੀ ਰੋਟੀ ਸਾਗ ਆ, ਉਹ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਨਿਗਾਹ ਦੇ ਵਿੱਚ ਮਿੱਠਾ ਵਾ। ਇਹੋ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਭਾਈ ਸੰਤਾਂ ਦੇ ਦਰਸ਼ਨ ਸੇਵਾ ਕਰਨ ਦੇ ਨਾਲ ਪ੍ਰੇਮ ਪ੍ਰਗਟ ਹੁੰਦਾ, ਪ੍ਰੇਮ ਪ੍ਰਗਟ ਹੋਣ ਦੇ ਨਾਲ ਨਾਮ ਜਪਿਆ ਜਾਂਦਾ। ਜਿੱਥੇ ਬਾਣੀ ਪੜ੍ਹਦੇ ਆ ਉੱਥੇ ਸਾਖੀਆਂ ਵੀ ਪੜ੍ਹਿਆ ਕਰੋ, ਗੁਰੂ ਨਾਨਕ ਦੇਵ ਜੀ ਦੀਆਂ ਪੋਥੀਆਂ ਪੜ੍ਹਦੇ ਆ, ਬਹੁਤ ਚੰਗੀ ਗੱਲ ਆ, ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਜਨਮ ਸਾਖੀ ਵੀ ਪੜ੍ਹਿਆ ਕਰੋ, ਭਗਤਾਂ ਦੀਆਂ ਸਾਖੀਆਂ ਪੜ੍ਹਿਆ ਕਰੋ, ਉਹਦੇ ਨਾਲ ਪ੍ਰੇਮ ਜਾਗਦਾ। ਸੱਚੇ ਨਾਮ ਕੀ ਲਾਗੇ ਭੁੱਖ, ਉਹਦੇ ਨਾਲ ਨਾਮ ਜਪਣ ਦੀ ਭੁੱਖ ਲੱਗਦੀ ਆ। ਕਿਨ ਜਪਿਓ ਗੁਰਮੰਤਰ। ਸਾਧ ਸੰਗਤ ਧਰੂਪ ਪ੍ਰਹਲਾਦ ਨੇ ਨਾਮ ਜਪਿਆ, ਵਾਹਿਗੁਰੂ ਪਰਮੇਸ਼ਰ ਪਰਮਾਤਮਾ ਨੂੰ ਪਾਇਆ।
ਅੱਜ ਇੰਨੇ ਯੁੱਗ ਬੀਤ ਗਏ, ਇੰਨੇ ਸਾਲ ਬੀਤ ਗਏ, ਲੱਖਾਂ ਸਾਲ, ਫਿਰ ਵੀ ਉਹਨਾਂ ਦਾ ਨਾਮ ਸਤਿਕਾਰ ਨਾਲ ਲਿਆ ਜਾਂਦਾ ਵਾ। ਜੇ ਤੂੰ ਵੀ ਸੇਵਾ ਸਿਮਰਨ, ਦਾਨ ਪੁੰਨ, ਭਲਾ ਪਰਉਪਕਾਰ ਕਰੇਗਾ ਤੇ ਤੇਰਾ ਵੀ ਸਦਾ ਨਾਮ ਇਸੇ ਭਗਤਾਂ ਵਾਂਗੂ ਸਦਾ ਚਮਕਦਾ ਰਹੇਗਾ। ਇਹੋ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ। ਸੁਣੋ, ਆਨੰਦ ਮਾਣੋ, ਬਾਰ-ਬਾਰ ਸੁਣੋ, ਆਪਣੇ ਜੀਵਨ ਨੂੰ ਸਫਲਾ ਕਰੋ। ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਪਿਆਰ ਆਪਣੇ ਦਿਲ 'ਚ ਵਧਾਓ, ਜੀਵਨ ਸਫਲਾ ਕਰੋ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।